ਹਲਕਾ ਮਜੀਠੀਆ ਦੇ ਤਿੰਨ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ 15 ਲੋਕਾਂ ਦੀ ਮੌਤ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਦੱਸਿਆ ਕਿ ਸ਼ਰਾਬ ਦਾ ਠੇਕੇਦਾਰ ਆਮ ਆਦਮੀ ਪਾਰਟੀ ਦਾ ਕਰੀਬੀ ਆ ਤੇ ਸਰਕਾਰ ਉਸ ਨੂੰ ਬਚਾਉਣ ਦੇ ਲਈ ਹਰ ਹੀਲੇ ਵਸੀਲੇ ਵਰਤ ਰਹੀ ਆ। ਤਾਂ ਦੱਸ ਦਈਏ ਕਿ ਅੱਜ ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ ਹਲਕਾ ਮਜੀਠੇ ਦੇ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ ਦੇ ਵਿੱਚ 15 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਗਮਗੀਨ ਮਾਹੌਲ ਹੈ। ਤੇ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ ਤੇ ਨਾਲ ਹੀ ਦੱਸਿਆ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਸ਼ਰਾਬ ਦਾ ਕਾਰੋਬਾਰ ਕਰਦਾ ਸੀ, ਸ਼ਰਾਬ ਦਾ ਇਹ ਧੰਦਾ ਕਰਦਾ ਸੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ। ਤਾਂ ਬਿਕਰਮ ਮਜੀਠੀਆ ਦੇ ਵੱਲੋਂ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਇੱਕ ਵਾਰ ਉਹਨਾਂ ਦੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਲਾਇਕੀ, ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰਲੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ 15 ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ। ਹਲੇ ਵੀ 5-7 ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ, ਹਸਪਤਾਲਾਂ 'ਚ ਐਡਮਿਟ ਨੇ। ਔਰ ਅਫਸੋਸ ਦੀ ਗੱਲ ਹੈ ਕਿ ਕਈ ਲੋਕਾਂ ਦਾ ਤਾਂ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ, ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਹੀ ਅਸਲੀਅਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜਾ ਸਰਕਾਰ ਦਾ ਬਹੁਤ ਚਹੇਤਾ ਹੈ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ, ਫਾਈਨੈਂਸਰ ਹੈ, ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਇਹਦਾ ਨਾਂ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦਿਓ ਰਿਕਾਰਡ ਤੇ ਕਿ ਇਹ ਜਿਹੜੀ 15 ਤੋਂ 18 ਬੰਦਿਆਂ ਦੀ ਮੌਤ ਹੋ ਚੁੱਕੀ ਹੈ, 5-7 ਸੀਰੀਅਸ ਨੇ, ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇੱਥੋਂ ਵੇਚੀ ਜਾ ਰਹੀ ਹੈ। ਔਰ ਸਰਕਾਰ ਦੀ ਐਕਸਾਈਜ਼ ਮਹਿਕਮੇ ਦੀ ਕਈ ਅਫਸਰਾਂ ਦੀ ਰਲੀ ਮਿਲੀ ਭੁਗਤ ਵੇਖੋ, ਕੁਝ ਦਿਨ ਪਹਿਲਾਂ ਇਹਨਾਂ ਨੇ ਜੋ ਸਰਕਾਰੀ ਰੇਟਾਂ ਤੇ ਸ਼ਰਾਬ ਵੇਚ ਰਹੇ ਸੀ ਆਰਕੇ ਵਾਈਨਜ਼ ਐਂਡ ਕੰਪਨੀ, ਉਹਨਾਂ ਦਾ ਚਲਾਨ ਕੀਤਾ ਕਿ ਨਹੀਂ, ਤੁਸੀਂ ਵੱਡੀ ਹਾਈ ਰੇਟ ਤੇ ਸ਼ਰਾਬ ਵੇਚੋ, ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ। ਉਹਦਾ ਕਾਰਨ ਕੀ ਹੈ? ਕਿਉਂਕਿ ਵੱਡਾ ਗਰੁੱਪ ਇੱਕ ਆਮ ਆਦਮੀ ਪਾਰਟੀ ਦਾ ਚਹੇਤਾ ਲੈ ਕੇ ਗਿਆ ਹੈ, ਜੋ ਅੱਜਕੱਲ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ, ਉਹਨਾਂ ਨੂੰ ਫਾਈਨੈਂਸ ਕਰਦਾ, ਉਹਦਾ ਨੁਕਸਾਨ ਹੋ ਰਿਹਾ ਸੀ।
ਔਰ ਚਲਾਨ ਕਰਤੇ ਗਏ। ਜਿਹੜਾ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਿਹਾ, ਉਹਨਾਂ ਦੀਆਂ ਦੁਕਾਨਾਂ ਬੰਦ ਕਰਤੀਆਂ, ਖਬਰਾਂ ਲੱਗੀਆਂ। ਮੈਂ ਉਦੋਂ ਵੀ ਨਹੀਂ ਬੋਲਿਆ ਕਿਉਂਕਿ ਜੰਗ ਵਾਲਾ ਮਾਹੌਲ ਸੀ, ਮਗਰ ਅੱਜ ਹਾਲਾਤ ਵੇਖ ਲਓ ਕਿ ਤੁਸੀਂ ਜੇ ਕੋਈ ਸਹੀ ਕੰਮ ਕਰ ਰਿਹਾ, ਉਹਦੇ ਤਾਂ ਦੁਕਾਨਾਂ ਬੰਦ ਕਰ ਰਹੇ ਹੋ, ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ, ਆਪਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕਰਨ ਨੂੰ, ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ, ਉਹਦੀ ਬਚਾਇਆ ਜਾਵੇ, ਇਹ ਬੜੀ ਨਿੰਦਣਯੋਗ ਹੈ। ਜਿੱਥੇ ਜਿਹੜੇ 14 ਲੋਕ ਤੋਂ ਵੱਧ ਜਿਹੜੇ ਚੜ੍ਹਾਈ ਕਰ ਗਏ ਆ, ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ, ਇਮੀਡੀਏਟਲੀ ਕਾਰਵਾਈ ਦੀ ਮੰਗ ਕਰਦਾ, ਆਰੋਪੀ ਅਰੈਸਟ ਹੋਣੇ ਚਾਹੀਦੇ ਨੇ। ਇਹ ਧਨਾਢ ਠੇਕੇਦਾਰ ਸਰਕਾਰ ਦਾ ਮੁੱਛ ਦਾ ਵਾਲ ਇਮੀਡੀਏਟਲੀ ਅਰੈਸਟ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਇਹ ਪਰਿਵਾਰਾਂ ਨੂੰ ਬਣਦਾ ਕੰਪਨਸੇਸ਼ਨ ਘੱਟੋ ਘੱਟ 25-25 ਲੱਖ ਇੱਕ ਇੱਕ ਪਰਿਵਾਰ ਨੂੰ ਮਿਲਣਾ ਚਾਹੀਦਾ, ਕਿਉਂਕਿ ਇੱਕ ਪਾਸੇ ਸਰਕਾਰ ਖਜ਼ਾਨੇ ਭਰ ਰਹੀ ਹੈ ਸ਼ਰਾਬ ਵੇਚ ਕੇ ਔਰ ਦੂਜੇ ਪਾਸੇ ਲੋਕਾਂ ਨੂੰ ਜ਼ਹਿਰੀਲੀ ਸ਼ਰਾਬ ਜੋ ਪਿਲਾ ਕੇ ਵੇਚ ਰਹੇ ਉਹਨਾਂ ਨੂੰ ਰੋਕਣ 'ਚ ਨਾਕਾਮ ਹੋ ਰਹੀ ਹੈ। ਤੇ ਜਿਹੜੇ ਕਹਿੰਦੇ ਸੀ ਅਸੀਂ 10,000 15,000 ਕਰੋੜ ਐਕਸਾਈਜ਼ ਚੋਂ ਕਮਾਈ ਕਰ ਲਈ ਹੈ, ਫਿਰ ਭਾਈ ਤੁਹਾਡੀ ਨਲਾਇਕੀ ਕਾਰਨ ਇਹ ਮੌਤਾਂ ਹੋਈਆਂ। ਹੁਣ ਚੱਲ ਕੇ ਉਹਨਾਂ ਪਰਿਵਾਰਾਂ ਦੀ ਬਾਂਹ ਫੜੋ। ਇਸ ਲਈ ਮੈਂ ਇਮੀਡੀਏਟਲੀ ਐਕਸ਼ਨ ਦੀ ਮੰਗ ਕਰਦਾ ਔਰ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕਰਦਾ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਗੱਲ ਵੀ ਸਰਕਾਰ ਅੱਗੇ ਰੱਖਦਾ। ਬਹੁਤ ਬਹੁਤ ਧੰਨਵਾਦ।
ਤਾਂ ਤੁਸੀਂ ਸੁਣਿਆ, ਬਿਕਰਮ ਮਜੀਠੀਆ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ ਮ੍ਰਿਤਕਾਂ ਦਾ ਪੋਸਟਮਾਰਟਮ ਕਿਉਂ ਨਹੀਂ ਕਰਵਾਇਆ ਗਿਆ। ਤਾਂ ਇਸ ਘਟਨਾ ਦੇ ਉੱਤੇ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਬਿਕਰਮ ਮਜੀਠੀਆ ਦੇ ਵੱਲੋਂ, ਉੱਥੇ ਹੀ ਸਰਕਾਰ ਨੂੰ ਵੀ ਅਪੀਲ ਕੀਤੀ ਆ ਕਿ ਪੀੜਤ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤਾਂ ਸਰਕਾਰ ਦੇ ਉੱਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ। ਇਸ ਤੋਂ ਪਹਿਲਾਂ ਵੀ ਪਿਛਲੀ ਸਰਕਾਰ ਦੇ ਸਮੇਂ ਵੀ ਤਰਨ ਤਾਰਨ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਰਕੇ ਕਈ ਲੋਕਾਂ ਦੀ ਮੌਤ ਹੋ ਗਈ ਸੀ। ਤਾਂ ਮੌਜੂਦਾ ਸਰਕਾਰ ਦੇ ਸਮੇਂ ਵੀ ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਸੀ। ਤਾਂ ਕੁਝ ਲੋਕ ਆਪਣੇ ਚੰਦ ਮੁਨਾਫੇ ਦੇ ਲਈ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਨੇ। ਤਾਂ ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਘਟਨਾਵਾਂ ਹੁੰਦੀਆਂ ਰਹਿਣਗੀਆਂ? ਆਪਣੇ ਮੁਨਾਫੇ ਦੇ ਲਈ, ਚੰਦ ਪੈਸਿਆਂ ਦੇ ਖਾਤਰ ਮਾੜੇ ਲੋਕਾਂ ਦੀ, ਗਰੀਬ ਲੋਕਾਂ ਦੀ ਜਿਹੜੀ ਆ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਦੇ ਰਹਿਣਗੇ, ਕਿਉਂਕਿ ਜਿਹੜੀ ਅਜਿਹੀ ਸ਼ਰਾਬ ਹੁੰਦੀ ਆ, ਦੇਸੀ ਸ਼ਰਾਬ ਹੁੰਦੀ ਆ, ਉਹ ਆਮ ਲੋਕ ਹੀ ਪੀਂਦੇ ਨੇ। ਤਕੜੇ ਲੋਕ ਤਾਂ ਵਧੀਆ ਸ਼ਰਾਬਾਂ ਪੀਂਦੇ ਨੇ, ਵਧੀਆ ਲੈਵਲ ਦੀਆਂ ਬ੍ਰਾਂਡਡ ਸ਼ਰਾਬਾਂ ਪੀਂਦੇ ਨੇ, ਤਾਂ ਉਹ ਲੋਕ ਨਹੀਂ। ਤਾਂ ਇਹ ਜਿਹੜੇ ਭੱਠੇ ਦੇ ਉੱਤੇ ਕੰਮ ਕਰਨ ਵਾਲੇ ਮਜ਼ਦੂਰ ਸੀ, ਸ਼ਾਇਦ ਕਹਿੰਦੇ ਹੋਣਗੇ ਚਲੋ ਮਜ਼ਦੂਰੀ ਤਾਂ ਕਰਦੇ ਆ ਆਪਣੇ, ਚਲੋ ਥੋੜੀ ਬਹੁਤੀ ਥਕਾਵਟ ਉਤਾਰ ਲਈਏ, ਪਰ ਨਸ਼ਾ ਤਾਂ ਨਸ਼ਾ ਹੀ ਆ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਜ਼ਿੰਦਗੀਆਂ ਦੇ ਨਾਲ ਕਿਸੇ ਦੇ ਵੱਲੋਂ ਇਹ ਖਿਲਵਾੜ ਕੀਤਾ ਗਿਆ ਤਾਂ ਉਹ